ਲਾ ਦਈਏ? ਇਹਨੂੰ ਅੱਗ ਲਾਵਾਂਗੇ, ਇਹਦਾ ਮੈਸੇਜ ਕੀ ਆ, ਆਪਾਂ ਕਿਉਂ ਲਾ ਰਹੇ ਹਾਂ?
ਤਾਂ ਕਿ ਇਹ ਡੋਰ ਕੋਈ ਹੋਰ ਯੂਜ਼ ਨਾ ਕਰ ਸਕੇ ਤੇ ਇੱਥੇ ਦੁਬਾਰਾ ਕਿਸੇ ਦੇ ਪੰਛੀ ਦੇ ਲੱਗ ਨਾ ਸਕੇ।
ਉਹ ਸਾਰੇ ਉਧਰੋਂ ਆ ਦੇ ਬਾਈ, ਬਸੰਤ ਤੋਂ ਅਗਲਾ ਦਿਨ 3 ਫਰਵਰੀ 2025 ਦਾ ਦਿਨ ਅੱਜ। ਤੇ ਹੁਣ ਆ ਕੱਲ੍ਹ ਡੋਰਾਂ ਇਕੱਠੀਆਂ ਕਰੀਆਂ ਸੀ, ਪਤੰਗ ਇਕੱਠੇ ਕਰੇ ਸੀਗੇ। ਇਹਨੂੰ ਹੁਣ ਪਲਾਸਟਿਕ ਡੋਰ ਵਿੱਚ ਇਹਦੇ ਬਹੁਤ ਜ਼ਿਆਦਾ, ਤਾਂ ਕਰਕੇ ਹੁਣ ਜਾਲਣ ਲੱਗੇ ਆ। ਹੁਣ ਨਿਆਣੇ ਨਾ ਐ ਗਰਾਊਂਡ ਦੇ ਵਿੱਚ ਕੰਮ ਨਹੀਂ ਕਰਦੇ। ਹੁਣ ਇਹਨਾਂ ਨੂੰ ਲਾਲਚ ਪਤਾ ਕੀ ਦਿੱਤਾ? ਜਿਹੜਾ ਆ ਡੰਡਾ ਜਿਹਾ ਕੱਲ੍ਹ ਆਪਾਂ ਕਰਿਆ ਸੀ ਇਕੱਠਾ, ਹੁਣ ਰਾਵਣ ਬਣਾਉਣ ਲੱਗੇ ਆ। ਹੁਣ ਰਾਵਣ ਬਣਾਉਣ ਦੇ ਨਾਮ ਨੂੰ ਸਾਰੇ ਆ ਗਏ, ਹੁਣ ਭੱਜ ਕੇ ਉਹ ਗਏ ਡੋਰਾਂ ਇਕੱਠੀਆਂ ਕਰਨ ਉਹ ਜਾਂਦੇ ਨੇ। ਬੱਚਿਆਂ ਨੂੰ ਕੰਮ ਲਾਉਣ ਲਈ ਨਾ ਥੋੜ੍ਹਾ ਜਿਹਾ ਗਰਾਊਂਡ ਨਾਲ ਜੋੜਨ ਦੇ ਲਈ ਕੁਛ ਤਰੀਕੇ ਅਪਣਾਉਣੇ ਪੈਂਦੇ ਨੇ, ਉਹ ਅਪਣਾਇਆ, ਉਹ ਆਪਣਾ ਸਹੀ ਗਿਆ। ਆਹ ਦੇਖ ਬੱਚੇ ਹੁਣ ਸਾਰੇ ਗਰਾਊਂਡ 'ਚੋਂ ਡੋਰਾਂ ਇਕੱਠੀਆਂ ਕਰ ਰਹੇ ਨੇ। ਇਹ ਚੀਜ਼ ਨਾਲ ਸਪੋਰਟਸਮੈਨਸ਼ਿਪ ਜਿਹੜੀ ਇਹਨਾਂ ਦੇ ਬੱਚਿਆਂ ਦੇ ਵਿੱਚ ਆਉਣੀ ਆ, ਬਹੁਤ ਕੁਝ ਬੱਚਿਆਂ ਨੇ ਸਿੱਖਣਾ ਆਪਣੀ ਜ਼ਿੰਦਗੀ ਦੇ ਵਿੱਚ। ਜਦੋਂ ਗਰਾਊਂਡ ਦੀ ਸੇਵਾ ਕਰਨ ਲੱਗ ਜਾਵੇ ਨਾ ਬੱਚੇ ਜਿਹੜੇ ਛੋਟੇ ਛੋਟੇ ਗਰਾਊਂਡ 'ਚ ਆਉਂਦੇ ਨੇ, ਅਸੀਂ ਵੀ ਆਉਂਦੇ ਸੀਗੇ। ਆਹ ਗਰਾਊਂਡ ਜਿਹੜਾ ਇਹ ਪੂਰੀਆਂ ਕਿਸੇ ਟਾਈਮ ਝਾੜੀਆਂ ਹੁੰਦੀਆਂ ਸੀ ਇੱਥੇ, ਪੂਰਾ ਮਤਲਬ ਆਪਣੇ ਹੱਥਾਂ ਨਾਲ ਖੂਨ ਪਸੀਨੇ ਨਾਲ ਇਹ ਗਰਾਊਂਡ ਬਣਿਆ ਹੋਇਆ। ਆਹ ਦੇਖੋ, ਜਿਵੇਂ ਉੱਧਰ ਪਿੱਛੇ ਉਹ ਝਾੜੀਆਂ ਨੇ ਨਾ, ਉੱਦਾਂ ਹੀ ਸਾਰਾ ਹੁੰਦਾ ਸੀ ਇਹ। ਹੁਣ 400 ਮੀਟਰ ਦਾ ਪ੍ਰੋਪਰ ਗਰਾਊਂਡ ਬਣਿਆ ਹੋਇਆ ਇਹ। ਤੇ ਹੁਣ ਬੱਚੇ ਡੋਰ ਇਕੱਠੀ ਕਰ ਰਹੇ ਨੇ, ਜਦ ਤੱਕ ਮੈਂ ਇੱਧਰ ਇਹਨਾਂ ਬੱਚਿਆਂ ਦੀ ਲਈ ਰਾਵਣ ਦੀ ਤਿਆਰੀ ਕਰਦਾ।
ਫੜ ਲਾ ਓਏ।
ਇਹ ਥੱਲੇ ਹੀ ਗਿਰ ਜਾਣਾ ਜਾਨੂੰ। ਲਓ ਜੀ, ਬਸੰਤ ਦਾ ਅਗਲਾ ਦਿਨ ਆ ਗਿਆ ਅੱਜ। ਆ ਗਰਾਊਂਡ ਦੇ ਵਿੱਚ ਦੇਖੋ ਹਾਲ ਡੋਰਾਂ ਦਾ ਕੀ ਆ। ਉਹਦੇ ਵਿੱਚ ਡੋਰਾਂ ਪਲਾਸਟਿਕ ਦੀਆਂ ਵੀ ਹੈਗੀਆਂ ਨੇ, ਪਰ ਘੱਟ ਨੇ, ਪਹਿਲਾਂ ਨਾਲੋਂ ਫਰਕ ਆ, ਪਰ ਐ ਨਹੀਂ ਹੈਗਾ ਹੈਗੀਆਂ ਨਹੀਂ, ਹੈਗੀਆਂ ਨੇ। ਬੱਚੇ ਊਂ ਤਾਂ ਕੰਮ ਕਰਦੇ ਨਹੀਂ। ਇੱਧਰ ਆਓ ਸਾਰੇ ਜਣੇ। ਊਂ ਤਾਂ ਇਹ ਕੰਮ ਕਰਦੇ ਨਹੀਂ, ਪਰ ਹੁਣ ਇਹਨਾਂ ਨੂੰ ਇੱਕ ਲਾਲਚ ਦਿੱਤਾ। ਕਾਹਦਾ ਲਾਲਚ?
ਰਾਵਣ ਬਣਾਉਣ ਦਾ।
ਕਾਹਦਾ ਲਾਲਚ?
ਰਾਵਣ ਬਣਾਉਣ ਦਾ।
ਰਾਵਣ ਬਣਾਉਣ ਦਾ। ਰਾਵਣ ਬਣਾਉਣ ਦਾ।
ਰਾਵਣ ਬਣਾਉਣ ਦਾ ਲਾਲਚ ਦਿੱਤਾ, ਹੁਣ ਕੰਮ ਕਰਨਗੇ ਭੱਜੇ। ਰਹਿ ਤਾਂ ਨਹੀਂ ਗਈ ਡੋਰ ਗਰਾਊਂਡ 'ਚ ਹੁਣ? ਹੋ ਗਿਆ ਸਾਰਾ ਕੰਪਲੀਟ? ਇੱਕ ਉਹ ਫਿਰਦਾ ਨਾਲ, ਇੱਕ ਤਿੰਨ ਚਾਰ ਪੰਜ ਚਾਰ ਮੁੰਡੇ ਉਹ ਬੱਚੇ ਫਿਰਦੇ ਨੇ ਬਿੱਲਾ ਬਾਈ ਨਾਲ ਉਧਰ। ਤੇ ਹੁਣ ਰਾਵਣ ਬਣਾ ਕੇ ਬੱਚਿਆਂ ਨੂੰ ਦਵਾਂਗੇ, ਤਾਂ ਜੋ ਜਿਹੜੀ ਪਲਾਸਟਿਕ ਦੀ ਡੋਰ ਆ ਜਲ ਵੀ ਜਾਵੇ, ਔਰ ਉਸ ਤੋਂ ਬਾਅਦ ਐਂ ਆ ਵੀ ਜੇ ਕੋਈ ਹੋਰ ਅੱਗੇ ਆਹ ਪਲਾਸਟਿਕ ਡੋਰ ਨਾਲ ਪਤੰਗ ਚੜਾਊਗਾ ਤਾਂ ਕੀ ਹੋਊਗਾ? ਜਾਂ ਡੋਰ ਕੋਈ ਮੰਨ ਲਓ ਆਪਾਂ ਨਾ ਜਾਲੀ, ਇਹ ਕੋਈ ਲੈ ਗਿਆ ਇਹਨੂੰ ਉਰੋਂ,
ਫਿਰ ਠੀਕ ਆ। ਉਹ ਫਿਰ ਉਹ ਦੁਬਾਰਾ ਹਾਂ।
ਦੁਬਾਰਾ ਫਿਰ ਚੜਾਊਗਾ। ਠੀਕ ਆ, ਉਹਦਾ ਪਤੰਗ ਵੱਢਿਆ ਜਾਊ। ਇਹ ਕਿਸੇ ਨਾ ਕਿਸੇ ਪੰਛੀ ਦੇ ਜਾਂ ਇਨਸਾਨ ਨੂੰ ਨੁਕਸਾਨ ਕਰ ਸਕਦੀ ਆ, ਤਾਂ ਕਰਕੇ ਆਪਾਂ ਇਹਨੂੰ ਜਾਲਣ ਲੱਗੇ ਆ ਡੋਰ ਨੂੰ। ਠੀਕ ਆ, ਵਧੀਆ ਕੰਮ ਆ ਨਾ ਇਹ?
ਹਾਂਜੀ।
ਹਾਂਜੀ, ਵਧੀਆ ਕੰਮ।
ਲੈ ਬਈ, ਇਹਨੂੰ ਪਹਿਲਾਂ ਗੱਡ ਦਈਏ ਹੁਣ ਇੱਕ ਵਾਰ ਆਪਾਂ। ਆਹ ਟੋਆ ਪੱਟਿਆ ਹੋਇਆ ਇੱਧਰ, ਨਾਲ ਨਾਲ ਨੇੜੇ ਨੇੜੇ ਆ ਜਾ ਮਾੜਾ ਜਿਹਾ। ਆਹ ਦਿਖਾ ਦੇ, ਟੋਆ ਪੱਟਦਾ ਥੱਲੇ। ਇਹਨੂੰ ਗੱਡਦੇ ਆ, ਡੋਰਾਂ ਹੀ ਬਹੁਤ ਨੇ। ਬਸ ਬਸ, ਠੀਕ ਆ। ਛੋਟਾ ਨਾ ਇਹ ਤਾਂ, ਕੋਈ ਗੱਲ ਨਹੀਂ, ਛੋਟੇ ਨੂੰ ਕੀ ਆ, ਹਨਾ।
ਇਹਨੂੰ ਰੱਖੋ ਸਾਈਡ ਤੇ, ਤੇ ਇਹਨੂੰ ਰੱਖੋ ਬਾਈ, ਉੱਪਰ ਆ ਜਾਓ ਸਾਰੇ ਜਣੇ। ਰਾਵਣ ਦੇ ਉੱਤੇ ਇਹਨੂੰ ਕਿਸੇ ਨਾ ਕਿਸੇ ਤਰੀਕੇ ਰੱਖੀਏ, ਚੱਕ ਚੱਕ ਕੇ। ਧਿਆਨ ਨਾਲ ਰੱਖਣਾ ਐਨ ਪੂਰਾ।
ਇਹ ਹੱਥ ਬਣ ਜਾਣਗੇ।
ਇਹ ਹੱਥ ਨਹੀਂ ਬਣਨੇ ਇਹਨੇ। ਬਣ ਗਿਆ? ਇਹਨੂੰ ਬੰਨ੍ਹਦੇ ਆ, ਡੋਰਾਂ ਨਾਲੇ ਬੰਨ੍ਹ ਦੇਣਾ ਆਪਾਂ। ਵਧੀਆ ਗੱਲ ਆ। ਇੱਧਰ ਵੀ ਦੇ ਇੱਕ ਬਾਂਹ ਜੀ ਕੋਈ ਯਾਰ।
ਆਹ ਦੇਖੋ, ਉਰੇ ਤੇ ਸਟੈਂਡ ਲੱਗ ਗਿਆ ਇਹ।
ਇਹ ਕੀ ਆ? ਇਹਦਾ ਹੀ ਆ ਇਹ? ਇਹ ਕਿਹੜਾ?
ਇਹਦੀ ਬਾਂਹ ਨੂੰ ਸਟੈਂਡ ਦੇਣ ਵਾਸਤੇ ਆ। ਥੱਲੋਂ ਆ ਰਿਹਾ।
ਅੱਛਾ। ਨਿਆਣੇ ਪਤੰਗ ਲੁੱਟਣਗੇ ਹੀ ਫਿਰ।
ਨਹੀਂ, ਨਹੀਂ।
ਦੇਖ ਲਾ।
ਇਹ ਕੋਲ ਆਇਆ, ਇੱਕ ਇਹਦੇ ਕੋਲ ਆ।
ਮਾਈਕ ਤਾਂ ਮੇਰੇ ਕੋਲ ਆ, ਮਾਈਕ ਲੈ ਲਓ। ਐ ਤੁਹਾਨੂੰ ਕੀ ਉਧਰ ਆਵਾਜ਼ ਨਹੀਂ ਜਾਣੀ। ਲੈ ਫੜ, ਤੂੰ ਫੜ ਓਏ।
ਕਾਹਦੀ ਡੋਰ ਆ ਤੁਹਾਡੇ ਕੋਲ?
ਪਾਂਡਾ, ਪਾਂਡਾ।
ਮੈਂ ਸੁਣਿਆ ਫਾਈਟਰ ਦੀ ਆ।
ਨਾ ਨਾ, ਪਾਂਡਾ।
ਤੁਹਾਡੇ ਕੋਲ?
ਪਾਂਡਾ।
ਤੁਹਾਡੇ ਕੋਲ?
ਪਾਂਡਾ। ਪਾਂਡਾ।
ਪਾਂਡਾ?
ਪਾਂਡਾ।
ਕਿਹੜਾ ਪਾਂਡਾ?
Red panda.
Red panda? ਕਿਉਂ ਝੂਠ ਬੋਲਦੇ ਹੋ ਜੀ?
ਪਾਂਡਾ।
ਆਹ ਦੇਖੋ।
ਪਾਂਡਾ ਹੈ ਜੀ, ਪਾਂਡਾ।
ਚਿੱਟੀ ਪਾਂਡਾ।
ਚਿੱਟੀ ਪਾਂਡਾ।
ਤੂੰ ਤਾਂ ਧੱਕੇ ਨਾਲ ਮਨਾਈ ਜਾਣਾ ਸਾਰਿਆਂ ਨੂੰ ਓਏ।
Hello guys.
ਪਹਿਲੇ ਮਾਚਿਸ ਮੰਗਾ ਲਾ।
ਆ ਬਿੱਲਾ ਵੀਰ ਜੀ ਆ ਗਏ ਨੇ, ਬਿੱਲੇ ਵੀਰ ਜੀ।
ਗਾਇਸ, ਅਸੀਂ ਰਾਵਣ ਬਣਾਉਣ ਲੱਗੇ ਆਂ।
ਡੋਰ ਤੇਰੇ ਪੈਰਾਂ 'ਚ ਹੀ ਆ ਪੁੱਤ, ਤੂੰ ਆਪ ਡੋਰ ਚੱਕ ਲੈ, ਦੇਖ ਲੈ।
ਉਹ ਮੇਰੇ ਬੱਲਾ ਦੇਖਿਆ?
ਠੀਕ ਨੇ।
ਪਾੜਾ ਤਾਂ ਨਹੀਂ?
ਮਾੜੇ ਮੋਟੇ।
ਪਾੜ ਦੇ। ਆਹ ਦੇਖੋ ਜੀ, ਆਹ ਦੇਖ। ਉਹ ਰਹਿਣ ਦੇ। ਪਾੜ ਦੇ, ਪਾੜ ਦੇ। ਨਿਆਣੇ ਤਾਂ ਪਤੰਗ ਪਾੜਨ ਲੱਗੇ ਹੋਏ ਨੇ।
ਓਏ, ਪਤੰਗ ਕਿਉਂ ਪਾੜ ਰਿਹਾ ਤੂੰ? ਓਏ ਨਹੀਂ ਨਹੀਂ, ਕੋਈ ਨਾ, ਲੈ ਜਾਣ ਦੇ, ਲੈ ਜਾਣ ਦੇ। ਉਰੇ ਆ ਜਾ। ਰਾਵਣ ਟੇਢਾ ਹੋ ਗਿਆ, ਇਹਨੂੰ ਸਿੱਧਾ ਕਰੋ ਬਾਈ। ਇਹਨੂੰ ਪਿੱਛੇ ਨੂੰ ਕਰ ਦਿਓ ਚਾਹੇ ਮਾੜਾ ਜਿਹਾ।
ਅੱਜ ਦੇਖੋ ਚਾਈਨਾ ਡੋਰ ਗਰਾਊਂਡ ਦੇ ਵਿੱਚ ਸਾਰੇ ਜਵਾਕਾਂ ਨੇ ਮਿਲ ਕੇ ਇਕੱਠੀ ਕਰਕੇ ਇਹਨੂੰ ਫੂਕਦੇ ਹੋਏ।
ਦੇਖੋ ਕਿੰਨੀ ਡੋਰ ਇਕੱਠੀ ਕੀਤੀ ਹੈ। ਇਹ ਡੋਰ ਨੇ ਅੱਜ ਸਾਡੇ ਪੈਰ ਵੱਢ ਵੱਢ ਬੁਰਾ ਹਾਲ ਕੀਤਾ ਹੋਇਆ ਸੀਗਾ, ਬਾਹਲਾ ਬੁਰਾ ਹਾਲ ਕੀਤਾ।
ਬਸੰਤ ਤੋਂ ਅਗਲਾ ਦਿਨ ਆ ਜੀ, ਅੱਜ 3 ਫਰਵਰੀ 2025 ਦਾ ਦਿਨ ਆ। ਔਰ ਚਲੋ ਡੋਰ ਦਾ ਚਲੋ ਸਰਕਾਰ ਨੇ ਬੰਦ ਕਰਤੀ, ਪਰ ਲੋਕਾਂ ਨੂੰ ਅਵੇਅਰ ਹੋਣ ਦੀ ਬਹੁਤ ਲੋੜ ਆ, ਕਿਉਂਕਿ ਕੱਲ੍ਹ ਮੈਂ ਤੁਹਾਨੂੰ ਦੱਸਿਆ ਸੀ ਵੀਡੀਓ ਦੇ ਵਿੱਚ, ਪਹਿਲਾਂ ਵੀ ਦੱਸਿਆ ਵੀ 10 ਪਤੰਗਾਂ ਦੇ ਵਿੱਚੋਂ ਇੱਕ ਜਿਹੜੀ ਡੋਰ ਆ, ਇਹ ਪਲਾਸਟਿਕ ਦੀ ਆਈ ਆ। ਪਰ ਹੁਣ ਜਵਾਕ ਖੁਸ਼ੀ ਇਹ ਗੱਲ ਆ, ਜਿਹੜੇ ਆਉਣ ਵਾਲੇ ਬੱਚੇ ਨੇ, ਹੁਣ ਆਪਾਂ ਅੱਜ ਇਹਨੂੰ ਅੱਗ ਲਾਵਾਂਗੇ, ਇਹਦਾ ਮੈਸੇਜ ਕੀ ਆ, ਆਪਾਂ ਕਿਉਂ ਲਾ ਰਹੇ ਹਾਂ?
ਤਾਂ ਕਿ ਇਹ ਡੋਰ ਕੋਈ ਹੋਰ ਯੂਜ਼ ਨਾ ਕਰ ਸਕੇ ਤੇ ਇੱਥੇ ਦੁਬਾਰਾ ਕਿਸੇ ਦੇ ਪੰਛੀ ਲੱਗ ਨਾ ਸਕੇ।
ਲਓ ਤੇ ਤੁਸੀਂ ਦੇਖੋ ਵੀ ਆਹ ਡੋਰ ਜਿਹੜੀ ਹੈ ਦੁਬਾਰਾ ਮਤਲਬ ਕਿਸੇ ਪੰਛੀ ਦੇ, ਕਿਸੇ ਇਨਸਾਨ ਨੂੰ ਕੋਈ ਨੁਕਸਾਨ ਨਾ ਪਹੁੰਚਾ ਸਕੇ, ਤਾਂ ਹੁਣ ਇਹਨੂੰ ਅੱਗ ਲਾਉਣ ਲੱਗਿਆ। ਲਾ ਦਈਏ? ਲਾ ਦਈਏ? ਲਾਸਟ ਵਾਰ ਲਾ ਦਈਏ? ਲੈ ਵੀ ਆ ਜਾ। ਆ ਦੇ ਬਾਈ। ਇੱਕ ਗੱਲ ਹੋਰ ਵੀ ਆ, ਜਵਾਕ ਐਂ ਕੰਮ ਨਹੀਂ ਕਰਦੇ ਵੀਰੇ, ਇਹਨਾਂ ਨੂੰ ਮਤਲਬ ਇੱਕ ਉਹ ਮਿਲ ਗਿਆ ਇੱਕ ਮਤਲਬ ਵਧੀਆ ਰਾਵਣ, ਜਿਵੇਂ ਬੱਚਿਆਂ ਨੂੰ ਹੁੰਦਾ ਨਾ, ਉਹ ਚੀਜ਼ ਕਰਕੇ ਹੁਣ ਬੱਚੇ ਜਿਹੜੇ ਨੇ ਅੱਗੇ ਆਉਣਗੇ। ਲੈ ਵੀ ਕੁੜੀਏ, ਆ ਜਾ, ਤੂੰ ਹੀ ਆ ਜਾ ਹੁਣ ਅੱਗੇ। ਲੈ ਬਈ, ਲਾ ਦੇ, ਲਾ ਦੇ। ਪਿੱਛੇ ਹੋ ਜਾਓ, ਪਰ ਬਾਕੀ ਸਾਰੇ ਪਿੱਛੇ ਹੋ ਜਾਓ, ਖੜ ਕੇ ਦੇਖਣਾ ਆਰਾਮ ਨਾਲ, ਪਟਾਕੇ ਨਹੀਂ ਹੈਗੇ। ਇਹ ਡੋਰ ਦਾ ਖਾਤਮਾ ਹੋਣ ਜਾ ਰਿਹਾ ਜੀ। ਮੈਂ ਕਹਿੰਦਾ ਪਤਾ ਹੀ ਨਹੀਂ ਕਿੰਨੇ ਹੀ ਲੜੇ ਡੋਰ ਦੇ ਹੋਣੇ ਨੇ ਇਹ। ਥੱਲੋਂ, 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 ਥੱਲੋਂ। ਹਾਂ, ਹੌਲੀ ਹੌਲੀ, ਬੁਝੇ ਨਾ।
ਲਓ ਜੀ, ਅੱਗ ਲੱਗ ਗਈ। ਚਲੋ ਜੀ।
ਲੈ ਵੀ ਡੋਰ ਦਾ ਖਾਤਮਾ ਹੋ ਗਿਆ।
ਤਾੜੀਆਂ ਮਾਰੋ ਸਾਰੇ ਜਣੇ।
ਤਾੜੀਆਂ ਮਾਰ ਦੋ। ਸ਼ਾਬਾਸ਼। ਇਹ ਆਪਣੇ ਬੱਚਿਆਂ ਨੂੰ ਵੀਡੀਓ ਜ਼ਰੂਰ ਦਿਖਾਇਓ। ਔਰ ਆਹ ਬੱਚੇ ਦੇਖੋ, ਡੋਰ ਦਾ ਖਾਤਮਾ ਹੋ ਰਿਹਾ, ਪਲਾਸਟਿਕ ਡੋਰ ਦਾ। ਆਹ ਦੇ ਪਲਾਸਟਿਕ ਡੋਰ ਕਿੰਨੇ ਹੀ ਲੜੇ ਨੇ ਬਾਈ ਇਹ। ਗਿਰਨ ਵਾਲਾ, ਪਿੱਛੇ ਹੋ ਜਾਓ, ਪਿੱਛੇ, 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 ਪਿੱਛੇ। ਚੱਕ ਲੋ। ਆਹਾ ਹਾ, ਨਾਲੇ ਆ ਧੂਣੀ ਲੱਗ ਗਈ ਅੱਜ। ਇੱਧਰ, ਇੱਧਰ, ਪਿੱਛੇ, ਪਿੱਛੇ, ਪਿੱਛੇ ਹੋ ਜਾਓ। ਆਹ ਦੇ ਪਲਾਸਟਿਕ ਡੋਰ ਦਾ ਖਾਤਮਾ ਹੁੰਦਾ ਹੋਇਆ ਪੰਜਾਬ 'ਚ। ਅੱਗੇ ਤੋਂ ਪਲਾਸਟਿਕ ਡੋਰ ਨਾਲ ਪਤੰਗ ਚੜਾਉਂਗੇ? ਨਹੀਂ। ਚੜਾਉਂਗੇ? ਨਹੀਂ, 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 ਨਹੀਂ ਚੜਾਉਂਦੇ ਭਾਈ। ਹੁਣ ਆਹ ਡੋਰ ਦਾ ਖਾਤਮਾ ਹੋ ਗਿਆ। ਆਪਣੇ ਬੱਚਿਆਂ ਨੂੰ ਇਹ ਵੀਡੀਓ ਜ਼ਰੂਰ ਭੇਜਿਓ, ਤਾਂ ਜੋ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੀ 2-4% ਪਲਾਸਟਿਕ ਡੋਰ ਰਹਿ ਗਈ, ਆਉਣ ਵਾਲੇ ਟਾਈਮ ਦੇ ਅਗਲੇ ਸਾਲ ਦੇ ਵਿੱਚ ਜਮਾਂ ਹੀ ਖਤਮ ਹੋਵੇ। ਔਰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੁਬਾਰਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ, ਤਾਂ ਜੋ ਆਉਣ ਵਾਲੇ ਸਾਲ ਦੇ ਵਿੱਚ ਇੱਕ ਵੀ ਪਰਸੈਂਟ ਜਿਹੜੀ ਅੱਜ 2-4% ਰਹਿ ਗਈ, ਉਹ ਡੋਰ ਬਿਲਕੁਲ ਵੀ ਨਾ ਹੋਵੇ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਲਾਸਟਿਕ ਡੋਰ ਦਾ ਬਿਲਕੁਲ ਹੀ ਖਾਤਮਾ। ਆਉਣ ਵਾਲੇ ਸਾਲ ਦੇ ਵਿੱਚ ਉਮੀਦ ਕਰਦੇ ਹਾਂ ਵੀ 1 ਵੀ ਪਰਸੈਂਟ ਜਿਹੜੀ ਪਲਾਸਟਿਕ ਡੋਰ ਨਹੀਂ ਹੋਊਗੀ, ਜੋ ਇਸ ਵਾਰ 2-4% ਸੀਗੀ, ਆਉਣ ਵਾਲੇ ਟਾਈਮ ਦੇ ਵਿੱਚ ਬਿਲਕੁਲ ਹੀ ਖਤਮ ਹੋਊਗੀ। ਔਰ ਬੱਚਿਆਂ ਨੂੰ ਇੱਕ ਬਹੁਤ ਵਧੀਆ ਵਧੀਆ ਇਹ ਮੈਸੇਜ ਆ, ਪਲਾਸਟਿਕ ਡੋਰ ਜਾਲ ਕੇ ਆਪਾਂ ਇਹੀ ਸਾਬਤ ਕਰਿਆ, ਮਤਲਬ ਸਾਡੀ ਪਲਾਸਟਿਕ ਡੋਰ ਸਾੜਨ ਦੀ ਜਿਹੜੀ ਮਤਲਬ ਮਨਸ਼ਾ ਸੀਗੀ, ਇਹਦੇ ਪਿੱਛੇ ਕਾਰਨ ਕੀ ਸੀਗਾ ਕਿ ਵੀ ਇਹ ਡੋਰ ਜਿਹੜੀ ਅੱਗੇ ਕੋਈ ਚੜ੍ਹਾ ਨਾ ਸਕੇ, ਕਿਉਂਕਿ ਸ਼ਾਇਦ ਆਪਾਂ ਆਪਣੇ ਵੱਲੋਂ ਕੋਸ਼ਿਸ਼ ਕਰੀ, ਸ਼ਾਇਦ ਕਿਸੇ ਪੰਛੀ ਦਾ ਜਾਂ ਕਿਸੇ ਇਨਸਾਨ ਦਾ ਇਹ ਡੋਰ ਨਾਲ ਕੋਈ ਨੁਕਸਾਨ ਹੋਣਾ ਹੋਵੇ, ਪਰ ਅਸੀਂ ਆਪਣੇ ਵੱਲੋਂ ਇਹ ਡੋਰ ਨੂੰ ਇੱਥੇ ਹੀ ਇਹਦਾ ਖਾਤਮਾ ਕਰਤਾ। ਕੀ ਹੈ ਤੁਹਾਡਾ?
My name is Harkirat Singh.
School?
School Mother Teresa.
Class?
Second.
ਤੂੰ ਪਤੰਗ ਜਿਹੜਾ ਚੜ੍ਹਾਇਆ ਸੀ ਬਸੰਤ ਤੇ, ਪਤੰਗ ਚੜ੍ਹਾਇਆ ਸੀ?
ਹਾਂਜੀ।
ਕਿਹੜੀ ਡੋਰ ਸੀਗੀ?
ਮੇਰੇ ਕੋਲ ਧਾਗਾ ਡੋਰ ਸੀ।
ਪਲਾਸਟਿਕ ਡੋਰ ਸੀ ਨਾ?
ਹਾਂ, ਨਾ, ਧਾਗਾ ਡੋਰ ਸੀ।
ਧਾਗਾ ਡੋਰ ਸੀਗੀ?
ਹਾਂਜੀ।
ਫਿਰ ਤੂੰ ਪਲਾਸਟਿਕ ਡੋਰ ਨਾਲ ਪਤੰਗ ਕਿਉਂ ਨੀ ਚੜ੍ਹਾਇਆ?
ਮੈਂ ਪਲਾਸਟਿਕ ਡੋਰ ਨਾਲ ਚੜ੍ਹਾਇਆ ਨਹੀਂ ਸੀਗਾ ਤੇ ਮੈਂ ਆਪਣੀ ਧਾਗਾ ਨਾਲ ਹੀ ਚੜ੍ਹਾ ਰਿਹਾ ਸੀ।
ਫਿਰ ਪਤੰਗ ਵੱਢਿਆ ਕੋਈ?
ਹਾਂਜੀ, ਮੈਂ ਪਲਾਸਟਿਕ ਡੋਰ ਵੱਢੀ ਸੀ ਆਪਣੇ ਭਾਈ ਦੀ, ਇਹਦੀ ਦੂਸਰੇ ਭਾਈ ਦੀ, ਤੀਜੇ ਭਾਈ ਦੀ।
ਪਲਾਸਟਿਕ ਡੋਰ ਜਿਹੜੀ ਆ ਧਾਗੇ ਡੋਰ ਨਾਲੇ ਵੱਢਤੀ। ਕੀ ਨਾਮ ਮੁੰਡੇ ਦਾ?
ਹਰਕੀਰਤ ਸਿੰਘ।
ਸ਼ਾਬਾਸ਼ ਪੁੱਤਾ, ਤਾੜੀਆਂ ਮਾਰ ਦੋ। ਸ਼ਾਬਾਸ਼, ਆਹ ਦੇਖੋ ਬੱਚਾ ਕਿੰਨਾ ਪਿਆਰਾ।